ਓਏ ਸੁਣਾਇਆ ਸਵਾਲ ਪਾਈਏ ਪੁੱਤ ਅੱਜ ਤੈਨੂੰ ਫਿਰ ਇੱਕ ਆਨਸਰ ਦੇ ਦੇਂਗਾ?
ਹਾਂ ਚਾਚੂ। ਪਾ ਦੋ। ਹੂੰ।
ਪੱਕੀ ਗੱਲ ਆ?
ਹੂੰ।
ਆਉਂਦਾ ਜਵਾਬ?
ਹੂੰ।
ਸੋਚ ਲੈ। ਚੱਲ ਫਿਰ ਸੁਣ। ਬੀਜੇ ਰੋੜ, ਉੱਗੇ ਝਾੜ, ਲੱਗੇ ਨਿੰਬੂ, ਖਿੜੇ ਅਨਾਰ।
ਪੱਤੀ।
ਨਾ, ਇੱਕ ਵਾਰੀ ਫੇਰ ਸੁਣ ਲਾ। ਬੀਜੇ ਰੋੜ, ਉੱਗੇ ਝਾੜ, ਲੱਗੇ ਨਿੰਬੂ, ਖਿੜੇ ਅਨਾਰ।
ਬੀ। ਬੀ।
ਤੂੰ ਤਾਂ ਐਂ ਇੱਕ ਥਾਂ ਪੀਣ ਲਾ ਕੇ ਵੇਗੀ, ਕੁਛ ਤਾਂ ਬੋਲੀਦਾ ਹੁੰਦਾ ਹੈ। ਕੋਈ ਜਵਾਬ ਆਉਂਦਾ ਤਾਂ ਦੱਸ, ਨਹੀਂ ਆਉਂਦਾ ਤਾਂ ਦੱਸ।
ਦਰਖਤ।
ਨਾ।
ਨਿੰਮ ਦਾ।
ਨਾ। ਪਿਆਂਗੀ। ਹੁਣ ਇਹਨਾਂ ਨੂੰ ਕਹਿ ਦੇ ਫਿਰ ਵੀ ਭਾਈ ਮੈਨੂੰ ਤਾਂ ਪਤਾ ਨਹੀਂ ਜਵਾਬ, ਤੁਸੀਂ ਦੱਸੋ।
ਮੈਨੂੰ ਤਾਂ ਪਤਾ ਨਹੀਂ ਵੀ, ਤੁਸੀਂ ਦੱਸੋ ਕੀ ਹੁੰਦਾ।
ਕੌਣ ਦੱਸਣਗੇ? YouTube ਵਾਲੇ? ਲੈ ਭਾਈ, ਇਹ ਤਾਂ ਹੱਥ ਖੜੇ ਹੋ ਗਏ। ਜੇ ਤੁਹਾਨੂੰ ਪਤਾ ਹੈਗਾ ਸਵਾਲ ਦਾ ਜਵਾਬ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਰੀਲ ਨੂੰ ਵੱਧ ਤੋਂ ਵੱਧ ਕਰਿਓ ਲਾਈਕ, ਸ਼ੇਅਰ। ਧੰਨਵਾਦ ਜੀ।